ਪੰਜਾਬ ਪਾਛਪਾ ਦੇ ਜਰਨਲ ਸਕਤਰ ਅਨਿਲ ਸਰੀਨ ਨੇ ਜਲੰਧਰ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਦੇ GST ਮੁਆਵਜ਼ੇ ਦਾ 1 ਰੁਪਿਆ ਵੀ ਕੇਂਦਰ ਕੋਲ ਬਕਾਇਆ ਨਹੀਂ ਹੈ GST ਸੰਬੰਧੀ ਅੰਕੜੇ ਸਾਂਝੇ ਕਰਦਿਆਂ ਸੂਬਾ ਜਰਨਲ ਸਕਤਰ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਝੂਠ ਬੋਲਣ ਤੋਂ ਪਹਿਲਾਂ ਅੰਕੜਿਆਂ ਤੇ ਝਾਤ ਮਾਰਨ ਦੀ ਸਲਾਹ ਦਿੱਤੀ ਫਿਰ ਦੂਸਰੇ ਅਸ਼ਾਉਣੇ ਉਠਾਇਆ ਕਿ 828 ਕਰੋੜ ਰੁਪਇਆ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ ਜਿਹੜਾ ਹੈਗਾ ਸਾਡੇ ਕੇਂਦਰ ਵੱਲੋਂ ਉਹ ਨਿਲੈਕੋ ਕੇਂਦਰ ਸਰਕਾਰ ਨੇ ਤੁਹਾਨੂੰ ਪੈਸਾ ਭੇਜਿਆ ਕਿ ਪਿੰਡਾਂ ਦੀਆਂ ਸੜਕਾਂ ਦੀਆਂ ਮੁਰੰਮਤਾਂ ਵਾਸਤੇ ਪਿੰਡਾਂ ਦੇ ਜਿਹੜੇ ਸੜਕਾਂ ਜਾਂਦੀਆਂ ਉਹਨਾਂ ਦੇ ਪੁੱਲ ਬਣਾਉਣ ਵਾਸਤੇ ਗ੍ਰਾਮੀਣ ਸੜਕਾਂ ਵਾਸਤੇ ਤੁਹਾਨੂੰ ਪੈਸੇ ਭੇਜੇ 31 ਮਾਰ ਤੱਕ ਤੁਸੀਂ ਟੈਂਡਰ ਕਰਨੇ ਸੀਗੇ ਕੰਮ ਤੁਸੀਂ ਨਾ ਕਰੋ ਔਰ ਦੋਸ਼ ਕੇਂਦਰ ਸਰਕਾਰ ਨੂੰ ਦਿਓਗੇ ਜੇ ਤੁਸੀਂ ਕੰਮ ਨਹੀਂ ਕੀਤਾ ਪੈਸਾ ਲੈ ਫੋਣਾ ਕਿ ਨਹੀਂ ਵਾਪਸ ਜਾਏਗਾ ਹੀ ਜਾਏਗਾ ਕੇਂਦਰ ਨੂੰ ਉਹਨੂੰ ਵਾਪਸ ਚਲੇ ਗਿਆ ਇਹ ਵੀ ਕੇਂਦਰ ਸਰਕਾਰ ਦਾ ਕਸੂਰ ਹੈ ਅਨਿਲ ਸਰੀਨ ਨੇ ਕਿਹਾ ਕਿ ਕੁਦਰਤੀ ਆਫਤ ਦੇ ਪ੍ਰਬੰਧਨ ਲਈ ਕੇਂਦਰ ਨੇ ਪੰਜਾਬ ਨੂੰ 1100 ਕਰੋੜ ਰੁਪਏ ਭੇਜਿਆ ਹੈ ਉਹਨਾਂ ਨੇ ਕਿਹਾ ਕਿ ਕੇਂਦਰ ਦੀਆਂ ਟੀਮਾਂ ਚੀਫ ਸਕੱਟਰੀ ਨਾਲ ਮੀਟਿੰਗਾਂ ਕਰ ਚੁੱਕੀਆਂ ਨੇ ਪਰ ਸੂਬਾ ਸਰਕਾਰ ਅਜੇ ਵੀ ਸੁੱਤੀ ਪਈ ਹੈ ਕਿਉਂਕਿ ਸਾਰਾ ਪੰਜਾਬ ਰੁੜ ਜਾਏਗਾ ਉਦੋਂ ਰਿਲੀਜ਼ ਕਰੋਗੇ ਤੁਹਾਡੇ ਕੋਲ ਪਿਆ ਹੋਇਆ 1100 ਕਰੋੜ ਰੁਪਇਆ ਹੁਣ ਤੱਕ ਕੇਵਲ 71 ਕਰੋੜ ਕਿਉਂ ਤੁਸੀਂ ਕੇਂਦਰ ਨੂੰ ਕਹਿੰਦੇ ਹੋ ਕਿ ਕੇਂਦਰ ਨੇ ਅਜੇ ਤੱਕ ਪੈਸਾ ਰਿਲੀਜ਼ ਨਹੀਂ ਕੀਤਾ ਕੇਂਦਰ ਦੀ ਟੀਮਾਂ ਪ੍ਰਦੇਸ਼ ਚ ਹੋ ਕੇ ਚਲੇਗੀ ਮੈਂ ਤੇ ਹੈਰਾਨ ਹੈਗਾ ਕਿ ਤੁਸੀਂ ਦੇਖੋ ਪੰਜਾਬ ਦੇ ਹਾਲਾਤ ਕੀ ਨੇ ਮੰਤਰੀਆਂ ਨੂੰ ਇਹ ਨਹੀਂ ਪਤਾ ਕਿ ਕੇਂਦਰ ਦੀਆਂ ਟੀਮਾਂ ਆਈਆਂ ਹੋਈਆਂ ਨੇ ਨਾ ਚੀਫ ਸੈਕਰੀਅਰੀਆਂ ਮੀਟਿੰਗ ਕਰਦੀਆਂ ਪਈਆਂ ਨੇ ਔਰ ਜਿਸ ਵੇਲੇ ਕੇਂਦਰ ਦੀ ਟੀਮਾਂ ਦਾ ਸਰਵੇ ਕਰਨ ਦੇ ਬਾਅਦ ਪੰਜਾਬ ਦੇ ਚੀਫ ਸਕੱਤਰਾਂ ਮੀਟਿੰਗ ਹੋ ਰਹੀ ਸੀ ਉਸ ਵੇਲੇ ਆਮ ਆਦਮੀ ਪਾਰਟੀ ਦੇ ਮੰਤਰੀ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਸੀ ਕਿ ਕੇਂਦਰ ਸਰਕਾਰ ਨੇ ਕੁਝ ਨਹੀਂ ਕੀਤਾ ਪੰਜਾਬ ਭਾਜਪਾ ਦੇ ਜਨਰਲ ਸਕੱਤਰ ਅਨਿਲ ਸ੍ਰੀਨ ਨੇ ਕਿਹਾ ਕਿ ਪਿੰਡਾਂ ਦੀਆਂ ਸੜਕਾਂ ਦੀ ਮੁਰੰਮਤ ਲਈ ਕੇਂਦਰ ਸਰਕਾਰ ਵੱਲੋਂ ਪੈਸਾ ਭੇਜਿਆ ਗਿਆ ਪਰ ਭਗਵੰਤ ਮਾਨ ਦੀ ਅਗਵਾਈ ਵਾਲੀ ਸੂਬੇ ਦੀ ਸਰਕਾਰ ਟੈਂਡਰ ਵੀ ਜਾਰੀ ਨਹੀਂ ਕਰ ਸਕੀ ਉਨ 14% ਦੀ ਇਨਕਰੀਸ 14% ਦੀ ਇਨਕਰੀਸ ਨੂੰ ਧਿਆਨ ਚ ਰੱਖਦੇ ਹੋਏ ਜਿੰਨਾ ਸ਼ਾਰਟਫਾਲ ਹੋਏਗਾ ਕੇਂਦਰ ਕੰਪਨਸੇਟ ਕਰੇਗਾ ਯਾਨੀ ਕਿ ਪੰਜਾਬ ਨੂੰ 58210 ਕਰੋੜ ਰੁਪਇਆ ਕੇਂਦਰ ਸਰਕਾਰ ਨੇ ਜੀਐਸਪੀ ਲਾਸ ਦਾ ਕੰਪਨਸੇਟ ਕੀਤਾ ਇਹਨਾਂ ਨੂੰ ਪੰਜ ਸਾਲਾਂ ਦਾ ਇਹਨਾਂ ਨੂੰ ਨਹੀਂ ਕੀਤਾ ਸੂਬੇ ਦੇ ਸਾਰੇ ਜਿਹੜੇ ਪ੍ਰਦੇਸ਼ ਸੀਗੇ ਸਭ ਨੂੰ ਦਿਨ ਦਿਨ ਸ਼ਾਰਟਫਾਲ ਸੀਗੇ ਉਹਨਾਂ ਨੂੰ ਕੰਪਨਸੇਟ